ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪ ਸਭ ਦਾ ਸਾਡੇ YouTube channel ਤੇ। ਤੇ ਅੱਜ ਦੀ ਵੀਡੀਓ ਹੈ ਜੀ ਸਵਾਮੀ ਦਯਾਨੰਦ ਸਰਸਵਤੀ ਔਰ ਗਿਆਨੀ ਜੀ ਦੇ ਵਿਚਕਾਰ ਜਿਹੜੀ ਤੀਸਰੀ ਵਾਰਤਾਲਾਪ ਹੋਈ। ਕਿਹੜੇ ਵਿਸ਼ੇ ਨੂੰ ਲੈ ਕੇ ਹੋਈ ਜੀ? ਇਹ ਵਿਸ਼ਾ ਸੀ ਮੁਕਤੀ ਦਾ, ਤੇ ਇਹ ਮੁਲਾਕਾਤ ਹੋਈ ਸੀ ਰਾਏ ਮੇਲਾ ਰਾਮ ਦੇ ਤਲਾਬ ਤੇ। ਤੇ ਗਿਆਨੀ ਜੀ ਦਾ ਸਵਾਲ ਸੀ ਕਿ ਸਵਾਮੀ ਜੀ, ਮੈਨੂੰ ਇਹ ਦੱਸੋ ਕਿ ਤੁਹਾਡੇ ਖਿਆਲ ਦੇ ਮੁਤਾਬਕ ਮੁਕਤੀ ਕੀ ਹੈ? ਉਹਨਾਂ ਦਾ ਉੱਤਰ ਸੀ ਕਿ ਮੁਕਤੀ ਦਾ ਅਰਥ ਹੈ ਛੁੱਟਣਾ। ਗਿਆਨੀ ਜੀ ਕਹਿੰਦੇ ਕਿ ਇਹ ਤਾਂ ਹੋ ਗਿਆ ਮੁਕਤੀ ਸ਼ਬਦ ਦਾ ਅਰਥ, ਪਰ ਮੇਰਾ ਸਵਾਲ ਹੈ ਕਿ ਕੌਣ ਮੁਕਤ ਹੁੰਦਾ ਤੇ ਕਿਹਦੇ ਤੋਂ ਮੁਕਤ ਹੁੰਦਾ? ਉਹ ਕਹਿੰਦੇ ਜੀ, ਜੀਵ ਆਤਮਾ ਦਾ ਸਰੀਰ ਦੇ ਨਾਲੋਂ ਛੁੱਟ ਜਾਣਾ ਹੀ ਮੁਕਤੀ ਹੈ, ਤੇ ਜਦੋਂ ਜੀਵ ਆਤਮਾ ਜਿਹੜੀ ਸਰੀਰ ਦੇ ਨਾਲੋਂ ਛੁੱਟ ਜਾਂਦੀ ਹੈ ਤਾਂ ਉਸਦੇ ਦੁੱਖਾਂ ਦਾ ਨਿਵਾਰਨ ਹੋ ਜਾਂਦਾ ਹੈ। ਗਿਆਨੀ ਜੀ ਕਹਿੰਦੇ ਫਿਰ ਇਹ ਜੀਵ ਆਤਮਾ ਸਰੀਰ ਦੇ ਨਾਲੋਂ ਛੁੱਟ ਕੇ ਕਿੱਥੇ ਜਾਂਦੀ ਹੈ ਤੇ ਕੀ ਉਹਨੂੰ ਪਤਾ ਹੁੰਦਾ ਹੈ ਉਹ ਕੌਣ ਆ? ਗਿਆਨੀ ਜੀ ਕਹਿੰਦੇ ਹਾਂਜੀ ਬਿਲਕੁਲ, ਜਦੋਂ ਜਿਹੜੀ ਜੀਵ ਆਤਮਾ ਉਹ ਸਰੀਰ ਦੇ ਨਾਲੋਂ ਛੁੱਟ ਜਾਂਦੀ ਹੈ ਤਾਂ ਉਹ ਪੂਰੇ ਬ੍ਰਹਿਮੰਡ ਦੇ ਵਿੱਚ ਸੈਰ ਕਰਦੀ ਹੈ ਤੇ ਉਸਨੂੰ ਪਤਾ ਵੀ ਹੁੰਦਾ ਹੈ ਕਿ ਉਹ ਕੌਣ ਹੈ। ਗਿਆਨੀ ਜੀ ਕਹਿੰਦੇ ਵੀ ਜਦੋਂ ਇੱਕ ਇਨਸਾਨ ਦੁਨੀਆ ਤੋਂ ਚਲਿਆ ਜਾਂਦਾ ਤੇ ਜਦੋਂ ਉਸ ਦਾ ਅੰਤਿਮ ਸੰਸਕਾਰ ਹੋ ਜਾਂਦਾ, ਉਸ ਦਾ ਜਿਹੜਾ ਸਰੀਰ ਆ ਉਹ ਸੜ ਕੇ ਸੁਆਹ ਹੋ ਜਾਂਦਾ, ਉਸ ਦੇ ਨਾਲ ਹੀ ਜਿਹੜੀਆਂ ਪੰਜ ਉਸ ਦੀਆਂ ਗਿਆਨ ਇੰਦਰੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਨਾਲ ਇੱਕ ਇਨਸਾਨ ਗਿਆਨ ਪ੍ਰਾਪਤ ਕਰਦਾ ਹੈ, ਉਹ ਵੀ ਜਦੋਂ ਸੜ ਕੇ ਸੁਆਹ ਹੋ ਜਾਂਦੀਆਂ ਨੇ, ਤਾਂ ਫਿਰ ਜਿਹੜੀ ਇੱਕ ਜੀਵ ਆਤਮਾ ਜਿਹੜੀ ਇਹਨਾਂ ਪੰਜ ਗਿਆਨ ਇੰਦਰੀਆਂ ਤੋਂ ਵਿਹੂਣੀ ਹੋ ਜਾਂਦੀ ਹੈ, ਫਿਰ ਉਸ ਨੂੰ ਗਿਆਨ ਕਿਵੇਂ ਰਹਿ ਜਾਂਦਾ? ਕਿਉਂਕਿ ਇੱਕ ਇਨਸਾਨ ਜਦੋਂ ਸੁੱਤਾ ਵੀ ਪਿਆ ਹੁੰਦਾ ਜਾਂ ਉਹ ਇੱਕ ਬਹੁਤ ਹੀ ਬਿਰਧ ਅਵਸਥਾ ਦੇ ਵਿੱਚ ਚਲਾ ਜਾਂਦਾ, ਤਾਂ ਉਦੋਂ ਵੀ ਉਸਨੂੰ ਇੰਨਾ ਗਿਆਨ ਨਹੀਂ ਰਹਿੰਦਾ। ਤਾਂ ਫਿਰ ਇੱਕ ਜੀਵ ਆਤਮਾ ਜਿਹੜੀ ਬਿਲਕੁਲ ਹੀ ਗਿਆਨ ਇੰਦਰੀਆਂ ਤੋਂ ਵਿਹੂਣੀ ਹੋ ਜਾਂਦੀ ਹੈ, ਫਿਰ ਉਸ ਨੂੰ ਗਿਆਨ ਕਿਵੇਂ ਰਹਿ ਜਾਂਦਾ? ਸਵਾਮੀ ਜੀ ਕਹਿੰਦੇ ਦੇਖੋ ਜੀ, ਕਿਉਂਕਿ ਜੀਵ ਆਤਮਾ ਗਿਆਨ ਤੋਂ ਬਿਨਾਂ ਫਿਰ ਮੁਕਤੀ ਦਾ ਆਨੰਦ ਨਹੀਂ ਪਾ ਸਕਦੀ, ਇਸ ਕਰਕੇ ਗਿਆਨ ਤਾਂ ਉਹਨੂੰ ਹੁੰਦਾ। ਤਾਂ ਇਸ ਤੋਂ ਬਾਅਦ ਫਿਰ ਜੇ ਗਿਆਨੀ ਜੀ ਕਹਿੰਦੇ ਵੀ ਜਦੋਂ ਜਿਹੜੀ ਉਹ ਜੀਵ ਆਤਮਾ ਹੈ, ਜੇਕਰ ਉਹਨੂੰ ਗਿਆਨ ਹੁੰਦਾ ਹੈ ਤੁਸੀਂ ਕਹਿੰਦੇ ਹੋ, ਅਤੇ ਆਪਣੀ ਇੱਛਾ ਦੇ ਮੁਤਾਬਕ ਉਹ ਪੂਰੇ ਬ੍ਰਹਿਮੰਡ ਦੀ ਸੈਰ ਵੀ ਕਰਦੀ ਹੈ। ਜਦੋਂ ਇੱਕ ਇਨਸਾਨ ਦਾ ਸਰੀਰ ਤਾਂ ਸੜ ਕੇ ਸੁਆਹ ਹੋ ਜਾਂਦਾ, ਨਾ ਉਸਦਾ ਦਿਮਾਗ ਰਹਿੰਦਾ, ਨਾ ਉਸਦਾ ਮਨ ਰਹਿੰਦਾ, ਤਾਂ ਫਿਰ ਜਿਹੜੀ ਉਹ ਜੀਵ ਆਤਮਾ ਉਹਦੀ ਇੱਛਾ ਕਿਵੇਂ ਆਉਂਦੀ ਹੈ ਵੀ ਉਹ, ਸਵਾਮੀ ਜੀ ਕਹਿੰਦੇ ਸੀ ਕਿ ਉਹ ਆਪਦੀ ਇੱਛਾ ਮੁਤਾਬਕ ਕਿਤੇ ਵੀ ਜਾ ਸਕਦੀ ਹੈ, ਤਾਂ ਫਿਰ ਉਸਦੀ ਇੱਛਾ ਕਿੱਥੋਂ ਆਉਂਦੀ ਹੈ ਜਦੋਂ ਇੱਕ ਬੰਦਾ ਸੜ ਕੇ ਹੀ ਸੁਆਹ ਹੋ ਗਿਆ? ਇਸ ਤੋਂ ਬਾਅਦ ਫਿਰ ਸਵਾਮੀ ਜੀ ਕਹਿੰਦੇ ਕਿ ਉਹ ਜੀਵ ਆਤਮਾ ਜਿਹੜੀ ਹੈਗੀ ਆ ਪੂਰੇ ਬ੍ਰਹਿਮੰਡ ਦੀ ਸੈਰ ਕਰਦੀ ਹੈ ਅਤੇ ਜਦੋਂ ਉਸਨੂੰ ਪੂਰੀ ਮੁਕਤੀ ਦਾ ਆਨੰਦ ਦੀ ਪੂਰਤੀ ਉਹਦੀ ਹੋ ਜਾਂਦੀ ਹੈ, ਉਸ ਤੋਂ ਬਾਅਦ ਫਿਰ ਉਹ ਦੁਬਾਰਾ ਫਿਰ ਕਿਸੇ ਸਰੀਰ ਦੇ ਵਿੱਚ ਪ੍ਰਵੇਸ਼ ਕਰਦੀ ਹੈ। ਗਿਆਨੀ ਜੀ ਕਹਿੰਦੇ ਵੀ ਜਦੋਂ ਇੱਕ ਜੀਵ ਆਤਮਾ ਤੁਹਾਡੇ ਕਹਿਣ ਮੁਤਾਬਕ ਸਰੀਰ ਦੇ ਨਾਲੋਂ ਛੁੱਟ ਜਾਂਦੀ ਆ, ਉਹਦੇ ਦੁੱਖਾਂ ਦਾ ਨਿਵਾਰਨ ਹੋ ਜਾਂਦਾ, ਫਿਰ ਉਹ ਦੁਬਾਰੇ ਜਿਹੜਾ ਹੈਗਾ ਦੁੱਖਾਂ ਰੂਪੀ ਜਿਹੜਾ ਸਰੀਰ ਆ, ਇੱਕ ਘਰ ਆ ਜਿਹੜਾ ਦੁੱਖਾਂ ਦਾ ਘਰ ਆ, ਤਾਂ ਫਿਰ ਉਹਦੇ ਵਿੱਚ ਉਹ ਦੁਬਾਰਾ ਪ੍ਰਵੇਸ਼ ਕਿਉਂ ਕਰਦੀ ਆ? ਇਹ ਤਾਂ ਫਿਰ ਇਹ ਗੱਲ ਹੋ ਗਈ ਵੀ ਇੱਕ ਜਿਹੜਾ ਜਿਵੇਂ ਕਹਿ ਲਓ ਕਿ ਇੱਕ ਪਸ਼ੂ ਹੈ ਅਤੇ ਜਦੋਂ ਉਹਦੇ ਗਲ ਦੇ ਵਿੱਚੋਂ ਰੱਸਾ ਕੱਢ ਦਿੱਤਾ ਜਾਂਦਾ, ਤਾਂ ਫਿਰ ਉਹ ਜੰਗਲਾਂ ਦੇ ਵਿੱਚ ਜਾਂਦਾ ਗਾ।
ਉਹ ਤੁਰਿਆ ਫਿਰਦਾ ਰਹਿੰਦਾ ਜੰਗਲਾਂ ਦੇ ਵਿੱਚ ਅਤੇ ਜਦੋਂ ਅੰਤ ਨੂੰ ਉਹ ਥੱਕ ਹਾਰ ਜਾਂਦਾ, ਉਹ ਦੁਬਾਰਾ ਫੇਰ ਉਸੇ ਖੁਰਲੀ 'ਤੇ ਆ ਕੇ ਖੜ੍ਹ ਜਾਂਦਾ ਅਤੇ ਉਸੇ ਰੱਸੇ ਦੇ ਨਾਲ ਉਹ ਬੰਨ੍ਹਿਆ ਜਾਂਦਾ। ਕਹਿੰਦੇ ਪਰ ਮੈਨੂੰ ਤਾਂ ਜਿਹੜੀ ਜੀਵ ਆਤਮਾ ਹੈ, ਇਹ ਮੈਨੂੰ ਉਸ ਪਸ਼ੂ ਦੇ ਨਾਲੋਂ ਵੀ ਉਹਦੀ ਹਾਲਤ ਭੈੜੀ ਲੱਗਦੀ ਹੈ, ਕਿਉਂਕਿ ਇੱਕ ਜਿਹੜਾ ਪਸ਼ੂ ਹੁੰਦਾ ਉਹ ਤਾਂ ਘੁੰਮ ਫਿਰ ਕੇ ਆਪਦਾ ਜਿਹੜਾ ਆਨੰਦ ਪੂਰਾ ਕਰਕੇ ਉਹ ਤਾਂ ਦੁਬਾਰਾ ਥੱਕ ਹਾਰ ਕੇ ਉਸੇ ਕਿੱਲੇ 'ਤੇ ਆ ਕੇ ਉਸੇ ਰੱਸੇ ਦੇ ਨਾਲ ਬੰਨ੍ਹਿਆ ਜਾਂਦਾ, ਪਰ ਜਿਹੜੀ ਜੀਵ ਆਤਮਾ ਹੁੰਦੀ ਆ ਉਹਨੂੰ ਤਾਂ ਫਿਰ ਪਤਾ ਨਹੀਂ ਕਿਹੜੇ ਕਿਹੜੇ ਰੱਸੇ ਮਿਲਦੇ ਨੇ। ਕਦੇ ਉਹ ਗਧਾ ਬਣ ਜਾਂਦੀ ਹੈ, ਕਦੇ ਉਹ ਘੋੜਾ ਬਣ ਜਾਂਦੀ ਹੈ ਅਤੇ ਕਦੇ ਉਹ ਕਬੂਤਰ ਬਣ ਜਾਂਦੀ ਹੈ। ਅਤੇ ਇਸ ਤੋਂ ਬਾਅਦ ਗਿਆਨੀ ਜੀ ਕਹਿੰਦੇ ਉੱਥੇ ਜਿਹੜਾ ਤਲਾਬ ਸੀ, ਉੱਥੇ ਮੇਰਾ ਧਿਆਨ ਫਿਰ ਉੱਥੇ ਉੱਡੀਆਂ ਫਿਰਦੀਆਂ ਇੱਲਾਂ 'ਤੇ ਗਿਆ ਅਤੇ ਮੈਂ ਫਿਰ ਸਵਾਮੀ ਜੀ ਨੂੰ ਪੁੱਛਿਆ ਵੀ ਜਿਹੜੀਆਂ ਇਹ ਇੱਲਾਂ ਉੱਡੀਆਂ ਫਿਰਦੀਆਂ ਨੇ, ਕਿਤੇ ਇਹ ਵੀ ਕਿਤੇ ਉਹ ਜੀਵ ਪੁਰਖ ਤਾਂ ਨਹੀਂ ਹੈਗੇ ਵੀ ਜਿਨ੍ਹਾਂ ਦੀਆਂ ਆਤਮਾਵਾਂ ਫਿਰਦੀਆਂ ਨੇ ਅਤੇ ਇਹ ਤੁਹਾਡੇ ਦਰਸ਼ਨ ਕਰਨ ਆਈਆਂ ਹੋਣ? ਕਹਿੰਦੇ ਇਸ ਮੇਰੇ ਆਏਂ ਕਹਿਣ 'ਤੇ ਫਿਰ ਜਿਹੜੇ ਸਵਾਮੀ ਜੀ ਸੀ ਉਹ ਥੋੜ੍ਹੇ ਜਿਹੇ ਖਿਝ ਗਏ। ਕਹਿੰਦੇ ਤੁਸੀਂ ਤਾਂ ਬਖੇੜੇ ਕਰਦੇ ਹੋ, ਤੁਸੀਂ ਤਾਂ ਲੰਬੇ ਝਗੜੇ ਛੇੜ ਲੈਂਦੇ ਹੋ। ਗਿਆਨੀ ਜੀ ਕਹਿੰਦੇ ਬਾਦਸ਼ਾਹਾਂ ਦੇ ਝਗੜੇ ਜਿਹੜੇ ਹੁੰਦੇ ਨੇ ਉਹ ਲੰਬੇ ਹੀ ਹੁੰਦੇ ਨੇ। ਕਹਿੰਦੇ ਜੇ ਤੁਸੀਂ ਆਪਦੇ ਆਪ ਨੂੰ ਬਾਦਸ਼ਾਹ ਮੰਨਦੇ ਹੋ, ਤੁਹਾਡੀ ਫੌਜ ਕਿੱਥੇ ਹੈ? ਗਿਆਨੀ ਜੀ ਕਹਿੰਦੇ ਮੇਰੀ ਫੌਜ ਆ ਮੇਰੀ ਮੱਤ, ਮੇਰੀ ਬੁੱਧ, ਮੇਰਾ ਚਿੰਤਨ ਮੇਰੀ ਫੌਜ ਆ। ਸਵਾਮੀ ਜੀ ਕਹਿੰਦੇ ਮੈਨੂੰ ਜੋ ਆਉਂਦਾ ਸੀ ਮੈਂ ਦੱਸ ਦਿੱਤਾ, ਇਸ ਤੋਂ ਬਾਅਦ ਮੈਨੂੰ ਕੁਛ ਨਹੀਂ ਆਉਂਦਾ ਅਤੇ ਤੁਸੀਂ ਝਗੜੇ ਕਰਦੇ ਹੋ, ਲੰਬੇ ਝਗੜੇ ਖੜ੍ਹੇ ਕਰਦੇ ਹੋ ਤੁਸੀਂ। ਗਿਆਨੀ ਜੀ ਕਹਿੰਦੇ ਮੈਂ ਆਖਿਆ ਜੇ ਜਿੰਨਾ ਤੁਹਾਨੂੰ ਆਉਂਦਾ ਸੀ ਜੇ ਤੁਸੀਂ ਦੱਸ ਦਿੱਤਾ ਤਾਂ ਇਹਦਾ ਮਤਲਬ ਤੁਹਾਨੂੰ ਕੁਛ ਵੀ ਨਹੀਂ ਆਉਂਦਾ। ਕਹਿੰਦੇ ਇਹ ਕਹਿ ਕੇ ਮੈਂ ਉੱਥੋਂ ਉੱਠ ਕੇ ਚਲਾ ਆਇਆ। ਇਹ ਸੀ ਉਹਨਾਂ ਦੀ ਤੀਸਰੀ ਵਾਰਤਾਲਾਪ ਅਤੇ ਇਹ ਕਿਤਾਬ ਵੀ ਆਪਾਂ ਪੂਰੀ ਕਰ ਲਈ ਜੀ, ਕਿਉਂਕਿ ਇਸ ਕਿਤਾਬ ਦੇ ਵਿੱਚ ਇਹਨਾਂ ਤਿੰਨਾਂ ਜਿਹੜੀਆਂ ਚਰਚਾਵਾਂ ਉਹਨਾਂ ਦੇ ਵਿੱਚ ਹੋਈਆਂ ਸੀ, ਇਹਨਾਂ ਦਾ ਜ਼ਿਕਰ ਗਿਆਨੀ ਜੀ ਨੇ ਕੀਤਾ ਗਾ ਅਤੇ ਇਸ ਕਿਤਾਬ ਨੂੰ ਕੋਈ ਵੀ ਖਰੀਦ ਕੇ ਪੜ੍ਹ ਸਕਦਾ ਜੀ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।